ਅੱਜ ਬੱਚੇ ਸਵੇਰੇ ਜਿੱਦ ਕਰਨ ਲੱਗ ਪਏ ਕਿ ਸਕੂਲੋਂ ਆਉਂਦਿਆਂ ਨੂੰ ਸਾਨੂੰ ਕੁਛ ਚਟਪਟੇ ਤੇ ਮਜ਼ੇਦਾਰ ਜਿਹਾ ਬਣਾ ਕੇ ਰੱਖਿਓ। ਸੋ ਮੈਂ ਸੋਚਿਆ ਕਿ ਕਈ ਦਿਨ ਹੋ ਗਏ ਅਸੀਂ ਇਹ ਵਾਲੀ ਰੈਸਿਪੀ ਬਣਾਈ ਨਹੀਂ, ਅੱਜ ਬਣਾਉਣੀ ਆ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਚਲੋ ਫਿਰ ਪਹਿਲਾਂ ਆਪਾਂ ਰੋਟੀਆਂ ਨੂੰ ਪਾਣੀ ਦੇ ਵਿੱਚ ਤਲ ਲੈਂਦੇ ਹਾਂ।
housewife ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਮੈਂ ਤੁਹਾਡੇ ਨਾਲ ਘਰ ਵਿੱਚ ਜੋ ਆਪਣੀ ਇੱਕ ਰੈਸਿਪੀ ਬਣਾਈ ਸੀਗੀ ਰੋਟੀਆਂ ਨੂੰ ਪਾਣੀ ਦੇ ਵਿੱਚ ਉਬਾਲ ਕੇ, ਉਹ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸੋ ਪਲੀਜ਼ ਵੀਡੀਓ ਨੂੰ ਪੂਰਾ ਦੇਖਿਓ ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ, ਠੀਕ ਹੈ ਜੀ। ਹੁਣ ਤੁਸੀਂ ਪਹਿਲਾਂ ਵੀਡੀਓ ਇੰਜੋਏ ਕਰੋ।
ਸਭ ਤੋਂ ਪਹਿਲਾਂ ਆਪਾਂ ਇਨਗਰੀਡੀਐਂਟ ਲੈ ਲੈਂਦੇ ਹਾਂ, ਸਾਨੂੰ ਕੀ ਕੀ ਚਾਹੀਦੇ ਹੈ। ਇੱਥੇ ਅਸੀਂ ਘਰ ਵਿੱਚ ਜੋ ਵੀ ਤੁਹਾਡੇ ਕੋਲ ਸਬਜ਼ੀਆਂ ਮੌਜੂਦ ਆ, ਸ਼ਿਮਲਾ ਮਿਰਚ, ਟਮਾਟਰ, ਗਾਜਰ, ਜਿਹੜੀਆਂ ਵੀ ਸਬਜ਼ੀਆਂ ਤੁਹਾਨੂੰ ਪਸੰਦ ਆ ਉਹ ਲੈ ਲੈਣੀਆਂ। ਮੇਰੇ ਕੋਲ ਗੁੰਨਿਆ ਹੋਇਆ ਆਟਾ ਪਿਆ ਸੀ ਥੋੜ੍ਹਾ ਜਿਹਾ, ਸੋ ਅਸੀਂ ਆਟਾ ਸਾਡਾ ਮੇਨ ਇਨਗਰੀਡੀਐਂਟ ਆ, ਉਹ ਲਿਆ। ਬਾਕੀ ਟਮਾਟਰ ਤੇ ਪਿਆਜ਼। ਇੱਥੇ ਮੈਂ ਇੱਕ ਚਮਚਾ ਦੇਸੀ ਘੀ ਦਾ ਲਿਆ ਹੈ, ਇਹਦੇ ਵਿੱਚ ਰਲਾਇਆ ਹੈ ਥੋੜ੍ਹਾ ਜਿਹਾ ਲੂਣ। ਤੇ ਤੁਸੀਂ ਇੱਦਾਂ ਨਹੀਂ ਕਰਨਾ, ਤੁਸੀਂ ਜੇ ਤਾਜ਼ਾ ਆਟਾ ਗੁੰਨਣਾ ਹੈ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਲੂਣ ਤੇ ਇੱਕ ਚਮਚਾ ਘੇ ਦਾ ਪਾ ਲੈਣਾ, ਚਾਹੋ ਤਾਂ ਜਵੈਣ ਵੀ ਪਾ ਸਕਦੇ ਹੋ। ਮੇਰੇ ਕੋਲ ਆਟਾ ਵਾਧੂ ਪਿਆ ਸੀ, ਸੋ ਮੈਂ ਇਸ ਤਰੀਕੇ ਨਾਲ ਬਣਾਇਆ ਹੈ। ਫਿਰ ਅਸੀਂ ਸਿੰਪਲ ਜਿੱਦਾਂ ਆਪਣੀਆਂ ਘਰ ਦੀਆਂ ਰੋਟੀਆਂ ਵੇਲਦੇ ਹਾਂ, ਬਿਲਕੁਲ ਉਸੇ ਤਰ੍ਹਾਂ ਰੋਟੀਆਂ ਵੇਲ ਕੇ ਤਿਆਰ ਕਰ ਲੈਣੀਆਂ। ਉਸ ਤੋਂ ਬਾਅਦ ਅਸੀਂ ਇੱਕ ਕੜਾਹੀ ਦੇ ਵਿੱਚ ਲੈਣਾ ਹੈਗਾ ਹੈ ਜੀ ਪਾਣੀ। ਇੱਥੇ ਇਸ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਪਾਣੀ ਬਿਲਕੁਲ ਉਬਲਣ ਲੱਗ ਜਾਵੇ ਉਸ ਟਾਈਮ ਰੋਟੀ ਨੂੰ ਉਹਦੇ ਵਿੱਚ ਪਾਉਣਾ ਤੇ ਇਕੱਠੀਆਂ ਪੰਜ ਛੇ ਰੋਟੀਆਂ ਨਹੀਂ ਪਾ ਦੇਣੀਆਂ, ਵੱਧ ਤੋਂ ਵੱਧ ਤਿੰਨ ਜਾਂ ਚਾਰ ਰੋਟੀਆਂ ਪਾਉਣੀਆਂ ਹੈ ਤੇ ਫਿਰ ਉਸ ਨੂੰ ਉਬਲਣ ਦੇ ਲਈ ਆਪਾਂ ਰੱਖ ਦੇਣਾ। ਤੁਸੀਂ ਦੇਖੋਗੇ ਜਦੋਂ ਤੁਸੀਂ ਕੜਾਹੀ ਵਿੱਚ ਰੋਟੀ ਪਾਉਂਦੇ ਆ, ਜਦੋਂ ਪਾਣੀ ਐਨ ਗਰਮ ਹੁੰਦਾ, ਨਾਲੇ ਰੋਟੀ ਇੱਕਦਮ ਉੱਪਰ ਆ ਜਾਂਦੀ ਹੈ। ਉਸ ਤੋਂ ਬਾਅਦ ਉਸਨੂੰ ਛੇੜਨਾ ਨਹੀਂ, ਬਸ ਉਬਲਣ ਦੇਣਾ। ਇੱਧਰ ਮੈਂ ਕਰ ਰਹੀ ਹਾਂ ਤੜਕਾ ਤਿਆਰ। ਅਸੀਂ ਪਿਆਜ਼ ਲੈਣੇ ਆ ਮੋਟੇ-ਮੋਟੇ, ਬਿਲਕੁਲ ਬਰੀਕ ਨਹੀਂ ਕੱਟਣੇ, ਮੋਟੇ-ਮੋਟੇ ਕੱਟਣੇ ਹੈ। ਇੱਥੇ ਮੇਰੀ ਰੋਟੀ ਦੇਖੋ ਬਿਲਕੁਲ ਤਿਆਰ ਹੋ ਗਈ ਸੀ, ਬਿਲਕੁਲ ਕਿਤਿਓਂ ਵੀ ਟੁੱਟੀ ਨਹੀਂ ਸੀਗੀ, ਠੀਕ ਹੈ ਜੀ। ਇਹ ਹੈ ਇਹ ਇੱਕ ਟ੍ਰਿਕ ਹੁੰਦੀ ਹੈ ਕਿ ਖੌਲਦੇ ਪਾਣੀ ਵਿੱਚ ਰੋਟੀ ਨੂੰ ਪਾਉਣਾ, ਜੇ ਤੁਸੀਂ ਠੰਡੇ ਵਿੱਚ ਪਾਉਂਗੇ ਉਹ ਆਟਾ ਬਣ ਜਾਣਾ। ਪਿਆਜ਼ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਸ਼ਿਮਲਾ ਮਿਰਚ ਐਡ ਕਰ ਦਿੱਤੀ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚ ਵੀ ਪਾ ਦੇਵਾਂਗੇ। ਤੋ ਤੁਸੀਂ ਤੁਹਾਡੇ ਕੋਲ ਜੋ ਵੀ ਸਬਜ਼ੀਆਂ, ਤੁਸੀਂ ਇੱਥੇ ਪਨੀਰ ਵੀ ਪਾ ਸਕਦੇ ਆ, ਮਤਲਬ ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਆਰਾਮ ਨਾਲ ਪਾ ਸਕਦੇ ਆ। ਇੱਧਰ ਅਸੀਂ ਹੁਣ ਰੋਟੀਆਂ ਦੀ ਕਰਾਂਗੇ ਕਟਿੰਗ। ਕਟਿੰਗ ਤੁਸੀਂ ਆਪਣੇ ਹਿਸਾਬ ਨਾਲ ਕਰਨੀ ਹੈ, ਜਿਵੇਂ ਮੈਂ ਤੁਹਾਨੂੰ ਦੋ ਤਿੰਨ ਤਰ੍ਹਾਂ ਦੀਆਂ ਕਟਿੰਗ ਦੱਸਾਂਗੀ ਤੇ ਤੁਸੀਂ ਧਿਆਨ ਨਾਲ ਦੇਖਿਓ। ਇੱਥੇ ਅਸੀਂ ਰੋਟੀ ਨੂੰ ਲੰਬਾ ਲੰਬਾ ਕੱਟ ਰਹੇ ਹਾਂ, ਤੁਸੀਂ ਚਾਕੂ ਛੁਰੀ ਦੀ ਮਦਦ ਨਾਲ ਕੱਟ ਸਕਦੇ ਹਾਂ, ਪੀਜ਼ਾ ਕਟਰ ਦੀ ਮਦਦ ਨਾਲ ਬਹੁਤ ਆਸਾਨੀ ਨਾਲ ਕੱਟ ਹੋ ਜਾਂਦੇ ਹੈ। ਦੇਖਿਓ ਰੋਟੀ ਨੂੰ ਮੈਂ ਠੰਡਾ ਕਰਕੇ ਕੱਟ ਰਹੀ ਹਾਂ, ਬਿਲਕੁਲ ਵੀ ਰੋਟੀ ਕਿਤੇ ਵੀ ਟੁੱਟ ਨਹੀਂ ਰਹੀ ਅਤੇ ਇੱਕ ਇੱਕ ਪੀਸ ਅਲੱਗ-ਅਲੱਗ ਹੋ ਰਿਹਾ ਹੈ। ਜ਼ਿਆਦਾ ਵੀ ਠੰਡਾ ਨਹੀਂ ਕਰਨਾ, ਬਸ ਹੱਥ ਲੱਗਣ ਜੋਗਾ ਹੋ ਜਾਵੇ ਇੰਨਾ ਬਹੁਤ ਹੈ। ਇੱਧਰ ਦੇਖੋ ਜਿੱਦਾਂ ਅਸੀਂ ਨਿਊਡਲ ਹੁੰਦੇ ਆ ਸਾਡੇ, ਬਿਲਕੁਲ ਨਿਊਡਲਾਂ ਦੀ ਫੋਰਮ ਵਿੱਚ ਅਸੀਂ ਇਹਨੂੰ ਕੱਟ ਲਿਆ ਹੈ। ਕਿੰਨਾ ਮੋਟਾ ਰੱਖਣਾ, ਕਿੰਨਾ ਪਤਲਾ ਰੱਖਣਾ, ਉਹ ਤੁਹਾਡੀ ਆਪਣੀ ਚੁਆਇਸ ਹੈ।
ਬੱਚਿਆਂ ਨੂੰ ਜੇ ਅਸੀਂ ਮਜ਼ੇਦਾਰ ਖਾਣਾ ਅਲੱਗ-ਅਲੱਗ ਤਰ੍ਹਾਂ ਦਾ ਬਣਾ ਕੇ ਦਈਏ ਤਾਂ ਖੁਸ਼ ਹੋ ਕੇ ਖਾ ਲੈਂਦੇ ਨੇ ਤੇ ਦੇਖਣ ਨੂੰ ਵੀ ਸੋਹਣਾ ਲੱਗਦਾ ਹੈ। ਸੋ ਇੱਥੇ ਅਸੀਂ ਇੱਕ ਢੱਕਣ ਦੀ ਮਦਦ ਨਾਲ ਛੋਟੇ-ਛੋਟੇ ਰੋਲਸ ਬਣਾ ਲਏ ਸੀਗੇ। ਸ਼ੇਪਸ ਤੁਸੀਂ ਇੱਥੇ ਚੰਦ ਮਟਰੀ ਵਾਂਗੂ ਵੀ ਕੱਟ ਸਕਦੇ ਹਾਂ, ਜਿੱਦਾਂ ਦਾ ਤੁਹਾਨੂੰ ਪਸੰਦ ਹੈ ਹਰ ਤਰ੍ਹਾਂ ਅਲੱਗ-ਅਲੱਗ ਡਿਜ਼ਾਈਨ ਪਾ ਸਕਦੇ ਹਾਂ। ਇੱਧਰ ਮੈਂ ਨਿਊਡਲਸ ਬਣਾਏ ਸੀ, ਬਿਲਕੁਲ ਪਤਲਾ ਪਤਲਾ ਰੋਟੀਆਂ ਨੂੰ ਕੱਟ ਲਿਆ, ਪਹਿਲਾਂ ਨਾਲੋਂ ਵੀ ਜ਼ਿਆਦਾ ਪਤਲਾ। ਅਸੀਂ ਆਮ ਤੌਰ 'ਤੇ ਇਹੀ ਸ਼ੇਪ ਰੱਖੀ ਦੀ ਆ, ਬਿਲਕੁਲ ਜਿੱਦਾਂ ਆਟੇ ਦੇ ਨਿਊਡਲਸ ਹੁੰਦੇ ਆ। ਜਦੋਂ ਅਸੀਂ ਪੂਰੀ ਤਿਆਰ ਕਰਾਂਗੇ ਤਾਂ ਇਸ ਤਰ੍ਹਾਂ ਹੀ ਸਾਨੂੰ ਲੱਗਦੀ ਹੈ। ਚਲੋ ਜੀ, ਇੱਧਰ ਮੈਂ ਸਾਰੀਆਂ ਸ਼ੇਪਸ ਮਿਕਸ ਕਰ ਲਈਆਂ ਸੀ, ਇਹ ਥੋੜ੍ਹਾ ਕੰਮ ਮੈਸੀ ਜਿਹਾ ਹੋ ਗਿਆ। ਸੋ ਅਸੀਂ ਪਿਆਜ਼ ਨੂੰ ਤੇ ਸ਼ਿਮਲਾ ਮਿਰਚਾਂ ਨੂੰ, ਟਮਾਟਰ ਨੂੰ ਥੋੜ੍ਹਾ ਟਾਈਮ ਭੁੰਨ ਲੈਣਾ। ਥੋੜ੍ਹਾ ਜਿਹਾ ਇੱਥੇ ਇੱਕ ਅੱਧੀ ਕੁ ਚਮਚੀ ਮੈਂ ਲੂਣ ਦੀ ਐਡ ਕੀਤੀ ਹੈ। ਜ਼ਿਆਦਾ ਲੂਣ ਨਹੀਂ ਪਾਉਣਾ ਕਿਉਂਕਿ ਅਸੀਂ ਇਹਦੇ ਬਾਅਦ 'ਚ ਜੋ ਮਸਾਲੇ ਐਡ ਕਰਾਂਗੇ ਉਹਨਾਂ 'ਚ ਆਲਰੇਡੀ ਲੂਣ ਹੋਊਗਾ। ਸੋ ਅਸੀਂ ਸਬਜ਼ੀ ਨਹੀਂ ਬਣਾਉਣੀ, ਇਹ 'ਚ ਥੋੜ੍ਹਾ ਜਿਹਾ ਕੱਚਾਪਨ ਰਹਿਣਾ ਜ਼ਰੂਰੀ ਹੈ। ਇੱਕ ਪਾਸੇ ਜਦੋਂ ਤੁਸੀਂ ਰੋਟੀਆਂ ਉਬਲਣੀਆਂ ਰੱਖ ਦਿੰਦੇ ਹੋ ਤਾਂ ਨਾਲ ਹੀ ਪਹਿਲਾਂ ਆਪਣਾ ਸਬਜ਼ੀਆਂ ਕੱਟ ਕੇ ਤਿਆਰ ਕਰ ਲਓ ਤਾਂ ਕਿ ਤੁਹਾਡਾ ਟਾਈਮ ਵੀ ਬਚ ਹੋ ਜਾਵੇ। ਦੂਸਰੇ ਪਾਸੇ ਤੁਸੀਂ ਤੜਕਾ ਰੱਖ ਦਿਓ। ਤੜਕਾ ਤੁਸੀਂ ਦੇਸੀ ਤੇਲ ਦਾ ਹੀ ਲਾਉਣਾ ਹੈ, ਦੇਸੀ ਤੇਲ ਦੇ ਨਾਲ ਹੀ, ਸਰ੍ਹੋਂ ਦੇ ਤੇਲ ਦੇ ਨਾਲ ਹੀ ਇਹਦੇ ਵਿੱਚ ਸਵਾਦ ਆਉਂਦਾ ਹੈ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਗਰਮ ਮਸਾਲਾ ਜੋ ਅਸੀਂ ਆਮ ਘਰ ਵਿੱਚ ਵਰਤਦੇ ਹਾਂ, ਭੁੰਨਿਆ ਹੋਇਆ ਜੀਰਾ ਪਾ ਸਕਦੇ ਹਾਂ, ਸਾਬਤਾ ਜੀਰਾ ਵੀ ਪਾ ਸਕਦੇ ਹਾਂ। ਇਹਦੇ ਵਿੱਚ ਮੈਂ ਦੋ ਤਿੰਨ ਕੜ੍ਹੀ ਪੱਤਾ ਵੀ ਐਡ ਕੀਤੇ ਸੀ। ਤਾਂ ਇਹ ਹੈਗਾ ਜੀ ਸਾਡਾ ਮੇਨ ਇਨਗਰੀਡੀਐਂਟ ਮੈਗੀ ਮਸਾਲਾ। ਮੈਗੀ ਮਸਾਲਾ ਬੱਚਿਆਂ ਨੂੰ ਬਹੁਤ ਪਸੰਦ ਹੁੰਦਾ ਹੈ, ਸੋ ਮੈਂ ਇੱਥੇ ਦੋ ਪੈਕਟ ਮੈਗੀ ਮਸਾਲੇ ਦੇ ਪਾਏ ਨੇ, ਤੁਸੀਂ ਆਪਣੇ ਟੇਸਟ ਅਨੁਸਾਰ ਪਾ ਸਕਦੇ ਆ। ਅਤੇ ਮੈਗੀ ਮਸਾਲਾ ਪਾਉਣਾ ਅਤੇ ਇਹਦੇ ਵਿੱਚ ਇੱਕ ਸੌਸ ਪਾਉਣੀ, ਇਹ ਦੋ ਸਾਡੇ ਮੇਨ ਇਨਗਰੀਡੀਐਂਟ ਹੈ, ਤਾਂ ਹੀ ਬਾਜ਼ਾਰ ਵਰਗਾ ਖਾਣਾ ਘਰ ਵਿੱਚ ਤਿਆਰ ਹੁੰਦਾ ਹੈ ਅਤੇ ਬੱਚੇ ਸ਼ੌਂਕ ਨਾਲ ਖਾਂਦੇ ਹਨ। ਵੈਸੇ ਵੀ ਬੱਚੇ ਸਬਜ਼ੀਆਂ ਨੂੰ ਜ਼ਿਆਦਾਤਰ ਅੱਜ ਕੱਲ੍ਹ ਨੱਕ ਨਹੀਂ ਦਿੰਦੇ, ਸੋ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਿਲਾਓਗੇ, ਰੋਟੀ ਅਤੇ ਸਬਜ਼ੀ ਦੋਨੋਂ ਬੱਚਿਆਂ ਦੇ ਢਿੱਡ ਅੰਦਰ ਚਲੇ ਜਾਂਦੀ ਹੈ ਅਤੇ ਕਾਫੀ ਟਾਈਮ ਤੱਕ ਉਹ ਰੱਜੇ ਰਹਿੰਦੇ ਹਨ। ਤਾਂ ਚਲੋ ਜੀ, ਬਸ ਇਸ ਤਰ੍ਹਾਂ ਅਸੀਂ ਸਬਜ਼ੀਆਂ ਨੂੰ ਥੋੜ੍ਹਾ ਜਿਹਾ ਕੱਚਾ ਰੱਖਣਾ ਹੈ ਅਤੇ ਸਾਡਾ ਬਣ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਥੋੜ੍ਹੀ ਜਿਹੀ ਸੌਸ ਅਤੇ ਨਾਲ ਹੀ ਅਸੀਂ ਇੱਥੇ ਪਾਵਾਂਗੇ ਵਾਈਟ ਵਾਈਟ ਸਿਰਕਾ, ਚਿੱਟਾ ਸਿਰਕਾ ਜਿਹੜਾ ਹੁੰਦਾ ਹੈ, ਅਤੇ ਤੁਸੀਂ ਕਾਲਾ ਸਿਰਕਾ ਵੀ ਪਾ ਸਕਦੇ ਹਾਂ। ਕਾਲਾ ਸਿਰਕਾ ਮੈਂ ਨਹੀਂ ਯੂਜ਼ ਕਰਦੀ ਕਿਉਂਕਿ ਉਹਦੇ ਨਾਲ ਥੋੜ੍ਹਾ ਰੰਗ ਇਹਦਾ ਕਾਲਾ ਕਾਲਾ ਜਿਹਾ ਹੋ ਜਾਂਦਾ ਹੈ, ਇਸ ਕਰਕੇ ਮੈਂ ਨਹੀਂ ਯੂਜ਼ ਕਰਦੀ। ਬਾਕੀ ਤੁਸੀਂ ਸ਼ੇਜ਼ਵਾਨ ਸੌਸ, ਜੇ ਤੁਹਾਨੂੰ ਜ਼ਿਆਦਾ ਚਟਪਟਾ ਪਸੰਦ ਹੈ ਤਾਂ ਇਸ ਤਰ੍ਹਾਂ ਨਾਲ ਜੋ ਵੀ ਚਾਈਨੀਜ਼ ਸੌਸ ਹੁੰਦੀਆਂ ਉਹ ਸਾਰੀਆਂ ਇੱਥੇ ਐਡ ਕਰ ਸਕਦੇ ਹਾਂ। ਅੱਜ ਮੇਰੇ ਕੋਲ ਘਰ ਵਿੱਚ ਪਨੀਰ ਨਹੀਂ ਸੀਗਾ, ਬਟ ਜੇ ਤੁਸੀਂ ਪਨੀਰ ਦੇ ਕਿਊਬਸ ਇੱਥੇ ਪਾ ਪਾਓ ਨਾ ਤਾਂ ਬਿਲਕੁਲ ਚੀਜ਼ ਚਿੱਲੀ ਨਾਲ ਹੀ ਤਿਆਰ ਹੋ ਜਾਂਦੀ ਹੈ ਤੁਹਾਡੀ। ਚਲੋ ਜੀ, ਹੁਣ ਸਾਡਾ ਤੜਕਾ ਹੋ ਗਿਆ ਹੈ ਤਿਆਰ। ਅਤੇ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ।
ਤੇ ਇਸ ਦੇ ਵਿੱਚ ਅਸੀਂ ਥੋੜ੍ਹੀ ਜਿਹੀ ਹਲਦੀ ਵੀ ਪਾਣੀ ਹੈ। ਹਲਦੀ ਬਿਲਕੁਲ ਥੋੜ੍ਹੀ ਪਾਣੀ ਹੈ ਰੰਗ ਦੇਣ ਲਈ, ਜ਼ਿਆਦਾ ਹਲਦੀ ਨਹੀਂ ਪਾਣੀ, ਨਹੀਂ ਤਾਂ ਫਿਰ ਉਹ ਸਬਜ਼ੀ ਦਾ ਟੇਸਟ ਦੇਣ ਲੱਗ ਪਊਗੀ। ਇੱਥੇ ਅਸੀਂ ਸਬਜ਼ੀ ਨਹੀਂ ਬਣਾਉਣੀ, ਅਸੀਂ ਇੱਕ ਜਿਹਨੂੰ ਕਹਿੰਦੇ ਹੁੰਦੇ ਫਾਸਟ ਫੂਡ, ਘਰ ਦਾ ਫਾਸਟ ਫੂਡ ਬਣਾ ਰਹੇ ਹਾਂ, ਜਿਹਨੂੰ ਅਸੀਂ ਆਟੇ ਦੇ ਨੂਡਲਸ ਵੀ ਕਹਿ ਸਕਦੇ ਹਾਂ। ਮੈਦਾ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ ਹੈ, ਸੋ ਜਿੰਨਾ ਹੋ ਸਕੇ ਆਪਣੇ ਆਪ ਨੂੰ, ਆਪਣੇ ਘਰ ਦੇ ਮੈਂਬਰਾਂ ਨੂੰ ਮੈਦੇ ਤੋਂ ਦੂਰ ਰੱਖਣਾ ਚਾਹੀਦਾ ਹੈ। ਇੱਥੇ ਮੈਂ ਪਾਣੀ ਨਹੀਂ ਐਡ ਕਰ ਰਹੀ, ਇਹ ਚਿੱਟਾ ਸਿਰਕਾ ਹੈ ਜੀ, ਇਹਦੇ ਨਾਲ ਵੀ ਟੇਸਟ ਵਧੀਆ ਹੋ ਜਾਂਦਾ ਹੈ ਚਿੱਟੇ ਸਿਰਕੇ ਦੇ ਨਾਲ। ਤੇ ਜਿਹੜੇ ਆਪਣੇ ਨੂਡਲਸ ਆ ਉਹ ਬਿਲਕੁਲ ਵੀ ਚਿਪਕਦੇ ਨਹੀਂ, ਇਕੱਲੇ ਇਕੱਲੇ ਰਹਿੰਦੇ ਹਨ। ਤੇ ਇਸ ਨੂੰ ਜ਼ਿਆਦਾ ਨਹੀਂ ਭੁੰਨਣਾ, ਬਸ ਪਾਉਂਦੇ ਸਾਰੇ ਆਪਣੇ ਨੂਡਲਸ ਐਡ ਕਰ ਦੇਣੇ ਹੈ, ਆਟਾ ਨੂਡਲਸ। ਤੇ ਦੇਖੋ ਤੁਸੀਂ ਹੁਣ ਕਿੱਦਾਂ ਚਿਪਕੇ ਹੋਏ ਹਨ। ਜਦੋਂ ਮੈਂ ਸਾਰਾ ਮਿਕਸ ਕਰਨਾ ਇਹਨੂੰ ਤੜਕੇ ਦੇ ਵਿੱਚ, ਬਿਲਕੁਲ ਇਕੱਲੇ ਇਕੱਲੇ ਹੋ ਜਾਣੇ ਤੇ ਲੁੱਕ ਵਾਈਜ਼ ਵੀ ਇੰਨੇ ਵਧੀਆ ਲੱਗਣੇ ਹੈ।
ਜਿਹੜਾ ਮੈਦਾ ਹੁੰਦਾ ਆ, ਜਦੋਂ ਅਸੀਂ ਲਗਾਤਾਰ ਮੈਦਾ ਖਾਂਦੇ ਹਾਂ, ਮੈਗੀ, ਬ੍ਰੈਡ ਜਾਂ ਪਾਸਤਾ, ਨੂਡਲ ਜੋ ਵੀ ਖਾਂਦੇ ਹਾਂ, ਉਹ ਜਾ ਕੇ ਸਾਡੀਆਂ ਨਾੜਾਂ ਦੇ ਵਿੱਚ ਚਿਪਕ ਜਾਂਦਾ, ਜਿਹਦੇ ਕਾਰਨ ਸਾਡਾ ਸਰੀਰ ਜਲਦੀ ਖਰਾਬ ਹੁੰਦਾ ਹੈ। ਸੋ ਬੱਚੇ ਤਾਂ ਚੀਜ਼ਾਂ ਕੁਛ ਨਾ ਕੁਛ ਇੱਦਾਂ ਦਾ ਚਟਪਟਾ ਖਾਣ ਨੂੰ ਮੰਗਦੇ ਹੈ। ਸੋ ਕਣਕ ਦਾ ਆਟਾ ਬਹੁਤ ਹੀ ਵਧੀਆ ਹੈ, ਤੁਸੀਂ ਮੇਰੇ ਕਹਿਣ 'ਤੇ ਇੱਕ ਵਾਰ ਜ਼ਰੂਰ ਬਣਾਇਓ, ਆਪ ਵੀ ਖਾਇਓ ਅਤੇ ਆਪਣੇ ਬੱਚਿਆਂ ਨੂੰ ਵੀ ਖਵਾਇਓ। ਬਾਕੀ ਇਹ ਬਿਲਕੁਲ ਸਿੰਪਲ ਰੈਸਿਪੀ ਹੈ, ਬਿਲਕੁਲ ਸਿੰਪਲ। ਇਹ ਸਾਰੀਆਂ ਚੀਜ਼ਾਂ ਘਰ ਵਿੱਚ ਆਮ ਮੌਜੂਦ ਹੁੰਦੀਆਂ ਹਨ, ਜਿਵੇਂ ਕਿ ਤੁਸੀਂ ਤੁਹਾਨੂੰ ਮੈਂ ਦਿਖਾਇਆ ਹੀ ਹੈ ਵੀਡੀਓ ਵਿੱਚ। ਤੇ ਦੇਖੋ ਜੀ, ਹੁਣ ਤੁਸੀਂ ਦੇਖਣ ਨੂੰ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ। ਇੱਥੇ ਬਸ ਇਹਨੂੰ ਅਸੀਂ ਥੋੜ੍ਹਾ ਟਾਈਮ ਮੀਡੀਅਮ ਆਂਚ ਮੀਡੀਅਮ ਅੱਗ 'ਤੇ ਪਕਾਉਣਾ ਹੈ, ਕਿਉਂਕਿ ਆਪਾਂ ਰੋਟੀਆਂ ਨੂੰ ਠੰਡਾ ਕਰ ਲਿਆ ਸੀਗਾ ਤਾਂ ਕਿ ਸਾਰਾ ਕੁਛ ਕੋਸਾ ਜਿਹਾ ਹੋ ਜਾਵੇ, ਖਾਣੇ ਲਾਇਕ ਹੋ ਜਾਵੇ। ਜ਼ਿਆਦਾ ਗਰਮ ਨਹੀਂ ਕਰਨਾ, ਜ਼ਿਆਦਾ ਗਰਮ ਕਰਨ ਨਾਲ ਆਪਣੀਆਂ ਸਬਜ਼ੀਆਂ ਪੱਕ ਜਾਊਗੀਆਂ। ਸਬਜ਼ੀਆਂ ਵਿੱਚ ਥੋੜ੍ਹਾ ਜਿਹਾ ਕੱਚਾਪਨ ਆਪਾਂ ਰੱਖਣਾ ਹੈ। ਤੇ ਹੁਣ ਇਹ ਸਾਡਾ ਬਿਲਕੁਲ ਤਿਆਰ ਹੈ। ਅੱਗ ਨੂੰ ਅਸੀਂ ਕਰ ਦੇਵਾਂਗੇ ਬੰਦ। ਤੇ ਤੁਸੀਂ ਦੇਖੋ, ਇਹਨੂੰ ਮੈਂ ਇੱਕ ਬਾਉਲ ਵਿੱਚ ਕੱਢ ਲਿਆ ਸੀਗਾ। ਦੇਖੋ ਕਿੰਨੀ ਛੇਤੀ, ਕਿੰਨੀ ਜਲਦੀ ਘਰ ਵਿੱਚ ਇੰਨਾ ਵਧੀਆ ਅਸੀਂ ਖਾਣਾ ਤਿਆਰ ਕਰ ਸਕਦੇ ਹਾਂ। ਜ਼ਿਆਦਾ ਤੋਂ ਜ਼ਿਆਦਾ ਵੀਹ ਤੋਂ ਪੱਚੀ ਮਿੰਟ ਲੱਗਦੇ ਹਨ ਇਸ ਨੂੰ ਬਣਾਉਣ ਵਿੱਚ, ਇਸ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਜੇ ਜੇ ਕਹਿੰਦੇ ਹੁੰਦੇ ਆ, ਜੇ ਅੱਖਾਂ ਨੂੰ ਦੇਖਣ ਨੂੰ ਭੋਜਨ ਚੰਗਾ ਲੱਗਦਾ ਆ ਤਾਂ ਹੀ ਉਹਦਾ ਸਵਾਦ ਆਉਂਦਾ ਆ। ਜੀਭ ਦੇ ਭੋਜਨ ਨੂੰ ਚੱਖਣ ਤੋਂ ਪਹਿਲਾਂ ਸਾਡੀਆਂ ਅੱਖਾਂ ਖਾਣੇ ਨੂੰ ਚੱਖਦੀਆਂ ਆ। ਸੋ ਤੁਸੀਂ ਪਹਿਲਾਂ ਮੈਨੂੰ ਕਮੈਂਟ ਕਰਕੇ ਦੇਖੋ, ਦੱਸੋ ਕਿ ਤੁਹਾਨੂੰ ਇਹ ਖਾਣ ਵਿੱਚ ਵਧੀਆ, ਦੇਖਣ ਵਿੱਚ ਸੌਰੀ ਵਧੀਆ ਲੱਗ ਰਿਹਾ ਜਾਂ ਨਹੀਂ। ਖਾਓਗੇ ਤਾਂ ਤੁਸੀਂ ਉਦੋਂ ਹੀ ਜਦੋਂ ਤੁਸੀਂ ਮੇਰੀ ਰੈਸਪੀ ਨੂੰ ਆਪਣੇ ਘਰ ਵਿੱਚ ਬਣਾਓਗੇ। ਸੋ ਜਲਦੀ ਜਲਦੀ ਕਮੈਂਟ ਕਰ ਦਿਓ ਜੀ ਤੇ ਆਪਣਾ ਰਿਵਿਊ ਜ਼ਰੂਰ ਦਿਆ ਕਰੋ। ਮੇਰੀ ਵੀਡੀਓਜ਼ ਤੁਸੀਂ ਦੇਖਦੇ ਆ ਪਰ ਰਿਵਿਊ ਬਹੁਤ ਘੱਟ ਦਿੰਦੇ ਆ। ਤੇ ਬਾਕੀ ਇੱਧਰ ਅਸੀਂ ਬੱਚਿਆਂ ਨੂੰ ਪਾ ਰੈਡੀ ਕਰ ਦਿੱਤਾ ਸੀ, ਬਹੁਤ ਖੁਸ਼ ਹੋਏ ਬੱਚੇ ਇਹਨਾਂ ਨੂੰ ਖਾ ਕੇ। ਤੁਹਾਨੂੰ ਮੈਂ ਕਿਸੇ ਅਗਲੀ ਵੀਡੀਓ ਵਿੱਚ ਆਪਣੇ ਬੱਚਿਆਂ ਨਾਲ ਜ਼ਰੂਰ ਮਿਲਾਵਾਂਗੀ ਤੇ ਪਿਛਲੀਆਂ ਵੀਡੀਓਜ਼ ਨੂੰ ਵੀ ਦੇਖ ਲਿਓ। ਇੱਥੇ ਮਿਰਚ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਸੀ, ਸੋ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਮਿਓਨੀ ਐਡ ਕਰ ਦਿੱਤੀ। ਜੇ ਤੁਹਾਡੇ ਕੋਲ ਮਿਓਨੀ ਨਾ ਹੋਵੇ ਤਾਂ ਤੁਸੀਂ ਮਿਓਨੀ ਦੀ ਜਗ੍ਹਾ ਇੱਥੇ ਮਲਾਈ ਵੀ ਐਡ ਕਰ ਸਕਦੇ ਆ। ਮੇਰਾ ਬੇਟਾ ਛੋਟਾ ਆ ਤਾਂ ਮਿਰਚ ਮੇਰੇ ਤੋਂ ਗਲਤੀ ਨਾਲ ਥੋੜ੍ਹੀ ਜਿਹੀ ਜ਼ਿਆਦਾ ਪੈ ਗਈ, ਸੋ ਮੈਂ ਇੱਥੇ ਮਿਓਨੀ ਐਡ ਕਰ ਦਿੱਤੀ ਸੀਗੀ ਤੇ ਉਸ ਨਾਲ ਇਹ ਤਾਂ ਬਿਲਕੁਲ ਟੇਸਟ ਚੇਂਜ ਹੋ ਗਿਆ।
ਚਲੋ ਜੀ, ਹੁਣ ਆਪਾਂ ਅਗਲੀ ਵੀਡੀਓ ਨਾਲ ਮਿਲਾਂਗੇ। Thank you for watching.
ਉਮੀਦ ਹੈ ਜੀ ਤੁਹਾਨੂੰ ਅੱਜ ਦੀ ਸਾਡੀ ਰੈਸਪੀ ਵਧੀਆ ਲੱਗੀ ਹੋਵੇਗੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਚੈਨਲ ਦਾ ਨਾਮ ਹੈਗਾ ਹੈ grow with housewife, ਮਤਲਬ ਕਿ ਇੱਕ housewife ਘਰ ਵਿੱਚ ਕੀ ਕੀ ਕੰਮ ਕਰਦੀ ਹੈ, ਕਿੱਦਾਂ ਕਿੱਦਾਂ ਉਹਨਾਂ ਦੀ ਲਾਈਫ ਜਾਂਦੀ ਹੈ, ਕਿੱਦਾਂ ਬੱਚਿਆਂ ਨੂੰ ਸਾਂਭਦੀ ਹੈ, ਉਸ ਸਾਰੇ ਸੰਬੰਧ ਵਿੱਚ ਆਪਣਾ ਚੈਨਲ ਹੈ। ਸੋ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹਰੇਕ ਵੀਡੀਓ ਨੂੰ ਕਿਰਪਾ ਕਰਕੇ ਪੂਰਾ ਦੇਖਿਆ ਕਰੋ। ਪਿਛਲੀ ਵੀਡੀਓ ਵਿੱਚ ਮੈਂ ਆਪਣੀਆਂ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਆ, ਸੋ ਤੁਸੀਂ ਹੁਣੇ ਚੈਨਲ ਤੇ ਜਾਓ, ਪਿਛਲੀ ਵੀਡੀਓਜ਼ ਨੂੰ ਵੀ ਜ਼ਰੂਰ ਦੇਖੋ ਤਾਂ ਕਿ ਸਾਡੇ ਚੈਨਲ ਤੇ ਰੀਚ ਵੱਧ ਸਕੇ ਅਤੇ ਜਿਹੜਾ ਥੋੜਾ ਜਿਹਾ ਵਾਚ ਟਾਈਮ ਰਹਿੰਦਾ ਪੂਰਾ ਹੋ ਸਕੇ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ, ਸੋ ਇਸ ਕਰਕੇ ਮੈਂ ਵੀਡੀਓ ਦੇ ਐਂਡ ਵਿੱਚ ਆਪਣੀ ਥੋੜੀ ਜਿਹੀ ਕਲਿੱਪ ਐਡ ਕੀਤੀ ਹੈ, ਤੁਹਾਡੇ ਨਾਲ ਗੱਲਬਾਤ ਕੀਤੀ ਹੈ। ਤਾਂ ਪੰਜਾਬੀਓ, ਪਲੀਜ਼ ਮੈਨੂੰ ਸਪੋਰਟ ਕਰੋ, ਚੈਨਲ ਤੇ ਜਾ ਕੇ ਸਾਰੀਆਂ ਵੀਡੀਓਜ਼ ਨੂੰ ਪੂਰਾ ਦੇਖਿਓ ਤੇ ਇਸ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰਕੇ ਜਾਇਓ, ਕਮੈਂਟ ਜ਼ਰੂਰ ਕਰਕੇ ਜਾਇਓ, ਠੀਕ ਹੈ ਜੀ। ਤੇ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਸਿਖਾਵਾਂਗੀ ਕਿ ਜਿਹੜੇ ਫੇਸ਼ੀਅਲ ਹੇਅਰ ਤੇ ਗਰੋਥ ਆ, ਉਹਨਾਂ ਨੂੰ ਤੁਸੀਂ ਕਿੱਦਾਂ ਰੋਕ ਸਕਦੇ ਆ, ਮੈਂ ਉਹਦੇ ਲਈ ਕੀ ਯੂਜ਼ ਕਰਦੀ ਆ। ਸੋ ਜੇ ਤੁਹਾਡਾ ਇੰਟਰਸਟ ਆ ਸਿੱਖਣ ਵਿੱਚ ਤਾਂ ਫਿਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਆਪਾਂ ਹੁਣ ਅਗਲੀ ਵੀਡੀਓ ਵਿੱਚ ਮਿਲਾਂਗੇ, ਠੀਕ ਹੈ ਜੀ। ਤੇ ਆਪਣੀ ਵੀਡੀਓ ਰੋਜ਼ ਆਉਂਦੀ ਹੈ, ਕਦੇ ਕਦੇ ਇੱਕ ਅੱਧਾ ਦਿਨ ਮਿਸ ਹੋ ਜਾਂਦਾ ਹੈ, ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਕੋਈ ਵੀ ਦਿਨ ਮਿਸ ਨਾ ਕਰਾਂ, ਜ਼ਰੂਰ ਪਾਵਾਂ। ਸੋ ਪਹਿਲਾਂ ਅਸੀਂ ਦਿੱਲੀ ਬੰਗਲਾ ਸਾਹਿਬ ਗੁਰਦੁਆਰਾ ਗਏ ਸੀ, ਸੀਸਗੰਜ ਸਾਹਿਬ ਗਏ ਸੀ। ਗੁਰਦੁਆਰਿਆਂ ਨਾਲ ਧਾਰਮਿਕ ਰਿਲੇਟਡ ਅਤੇ ਕੁਕਿੰਗ ਦੇ ਰਿਲੇਟਡ ਜ਼ਿਆਦਾ ਵੀਡੀਓਜ਼ ਹੁੰਦੀਆਂ ਮੇਰੀਆਂ। ਸੋ ਪਲੀਜ਼ ਤੁਸੀਂ ਆਪ ਵੀ ਦੇਖਿਓ, ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀਆਂ ਹੈਲਥੀ ਹੈਲਥੀ ਰੈਸਿਪੀਜ਼ ਘਰ ਵਿੱਚ ਬਣਾ ਕੇ ਖਿਲਾਓ, ਜਿਵੇਂ ਮੈਂ ਖਿਲਾਉਂਦੀ ਹਾਂ। ਤੇ ਬਾਕੀ ਸਾਨੂੰ ਸਪੋਰਟ ਕਰੋ। Thank you for watching. ਆਪਾਂ ਹੁਣ ਮਿਲਦੇ ਹਾਂ ਅਗਲੀ ਵੀਡੀਓ ਨਾਲ, ਠੀਕ ਹੈ ਜੀ।